ਦੋ ਸਾਲ ਹੋ ਗਈ।
ਬਹੁਤ ਹੀ ਸਤਿਕਾਰਯੋਗ ਡਾਕਟਰ ਨਿਰਮਲ ਸਿੰਘ ਜੀ, ਮੇਰੇ ਵੀਰ ਜੀਵਨ ਜੀ ਗਰਗ, ਪ੍ਰੈਸ ਤੋਂ ਆਏ ਮੇਰੇ ਸਾਥੀ, ਤਾਂ ਇੱਕ ਸਫਲ ਦੋ ਸਾਲ ਜਿਹੜੀ ਹੈ ਹੋਮਿਓਪੈਥਿਕ ਡਿਸਪੈਂਸਰੀ ਦੇ ਸਮਾਨੇ ਅਗਰਵਾਲ ਗਊਸ਼ਾਲਾ ਵਿਖੇ ਨਿਕਲੇ, ਤਾਂ ਮੈਂ ਉਸ ਵਾਸਤੇ ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਦੀ ਸੇਵਾ ਨੂੰ ਸਲੂਟ ਕਰਦਾ, ਜਿਨ੍ਹਾਂ ਨੇ ਇੱਕ ਲੰਬਾ ਟਾਈਮ ਬਹੁਤ ਵਧੀਆ ਢੰਗ ਨਾਲ ਅਗਰਵਾਲ ਗਊਸ਼ਾਲਾ ਵਿਖੇ ਸ਼ਹਿਰ ਸਮਾਨੇ ਦੇ ਤੇ ਨੇੜੇ ਤੇੜੇ ਇਲਾਕੇ ਦੇ ਲੋਕਾਂ ਦੀ ਹੋਮਿਓਪੈਥਿਕ ਲਾਈਫ ਸੇਵਾ ਕੀਤੀ। ਮੇਰੇ ਤਾਂ ਬੈਸਟ ਵਿਸ਼ੇਸ ਹਮੇਸ਼ਾ ਡਾਕਟਰ ਸਾਹਿਬ ਦੇ ਨਾਲ ਨੇ। ਅਗਰਵਾਲ ਗਊਸ਼ਾਲਾ ਵੱਲੋਂ ਅਸੀਂ ਕੋਸ਼ਿਸ਼ ਕੀਤੀ ਵੀ ਜੋ ਵੀ ਸੇਵਾ ਅਸੀਂ ਕਰ ਸਕਦੇ ਹੋਏ, ਡਾਕਟਰ ਸਾਹਿਬ ਦਾ ਸਾਥ ਦੇ ਸਕਦੇ ਹੋਏ, ਉਹ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੇ ਨੂੰ ਵੀ ਅਸੀਂ ਆਪਣਾ ਜੋ ਸਾਥ ਹੈ, ਜੋ ਵੀ ਸਾਡੇ ਕੋਈ ਐਫਰਟਸ ਨੇ, ਤਾਂ ਉਹ ਦੇਣੀ ਅਸੀਂ ਜਾਰੀ ਰੱਖਾਂਗੇ। ਬਾਕੀ ਸਾਰੇ ਸ਼ਹਿਰ ਦਾ ਧੰਨਵਾਦ ਜਿਨ੍ਹਾਂ ਨੇ ਡਾਕਟਰ ਸਾਹਿਬ ਤੇ ਵਿਸ਼ਵਾਸ ਜਤਾਇਆ। ਪ੍ਰੈਸ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਟਾਈਮ ਟੂ ਟਾਈਮ ਡਾਕਟਰ ਸਾਹਿਬ ਦੀ ਬਹੁਤ ਮਦਦ ਕਰਦੇ ਹੋਏ ਡਾਕਟਰ ਸਾਹਿਬ ਦੀ ਸੇਵਾ ਦਾ ਪ੍ਰਚਾਰ ਤੇ ਪ੍ਰਸਾਰ ਇਲਾਕੇ ਦੇ ਵਿੱਚ ਕੀਤਾ। ਧੰਨਵਾਦ, ਜੈ ਹਿੰਦ।
ਸੇਵਾ ਕੀਤੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਵੱਡੀ ਗੱਲ ਤਾਂ ਇਹ ਕਿ ਜਿਹੜੀ ਇਹ ਸੇਵਾ ਦਾ ਮੌਕਾ ਮੈਨੂੰ ਦਿੱਤਾ ਗਿਆ, ਉਹ ਬਹੁਤ ਮੇਰੇ ਵਾਸਤੇ ਬਹੁਤ ਵੱਡੀ ਉਪਲਬਧੀ ਸੀਗੀ। ਮੈਂ ਪਹਿਲਾਂ ਵੀ ਇੱਥੇ ਸਰਕਾਰੀ ਹਸਪੀਟਲ, ਸਰਕਾਰੀ ਡਿਸਪੈਂਸਰੀ 'ਚ ਰਿਹਾ ਔਰ ਸਮਾਣਾ ਵਾਸੀਆਂ ਨੇ, ਸਪੈਸ਼ਲੀ ਪ੍ਰੈਸ ਨੇ ਹਮੇਸ਼ਾ ਹੀ ਜਿਹੜੇ ਹੋਮਿਓਪੈਥੀ ਦੀਆਂ ਜਿੰਨੀਆਂ ਵੀ ਸਫਲਤਾਵਾਂ ਸਾਡੀਆਂ ਹੋਈਆਂ, ਉਹਨੂੰ ਬਹੁਤ ਉਜਾਗਰ ਕੀਤਾ। ਇਹ ਦੋ ਸਾਲ ਮੇਰੇ ਲਈ ਬਹੁਤ ਅੱਛੇ ਰਹੇ, ਜਿਹਦੇ 'ਚ ਮੈਂ ਦੇਖਿਆ ਕਿ ਅਮਿਤ ਜੀ, ਉਹਨਾਂ ਦੀ ਟੀਮ ਨੇ, ਸ਼ਿਵ ਸ਼ਿਵ ਜੀ, ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਬੇਟਾ ਜਿਹੜਾ ਸੁਧੀਰ ਹੈ, ਇਹ ਸਾਰਿਆਂ ਨੇ ਮਿਲ ਕੇ ਅਸੀਂ ਅਹ, ਜਿਹੜਾ ਇੱਥੇ ਉਹਨਾਂ ਨੇ ਸੇਵਾ ਕੀਤੀ ਹੈ, ਮੈਨੂੰ ਉਹਨਾਂ ਦੇ ਬਹੁਤ ਅੱਛਾ ਲੱਗਿਆ। ਇਹਨਾਂ ਨੇ ਹਰ ਚੀਜ਼, ਹਰ ਦਵਾਈਆਂ ਦੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ ਔਰ ਪੇਸ਼ੈਂਟਸ ਦੀ ਜੋ ਸੇਵਾ ਕਰ ਸਕਦੇ ਸੀ, ਇਹਨਾਂ ਨੇ ਕੀਤੀ। ਔਰ ਮੇਨ ਚੀਜ਼ ਇਹ ਹੈ ਕਿ ਮੇਰਾ ਮੈਨੂੰ ਇਹ ਲੱਗਦਾ ਹੈ ਕਿ ਮੈਂ ਅਹ, ਇਹ ਜਿਹੜੀ ਸੇਵਾ ਜਿਵੇਂ ਹੋਮਿਓਪੈਥਿਕ ਡਿਸਪੈਂਸਰੀ ਸੀਗਾ, ਉਸ ਤਰ੍ਹਾਂ ਹੀ ਨਿਭਾਉਂਦਾ ਚਲਾ ਜਾ ਰਿਹਾ। ਔਰ ਇਹ ਹੋਮਿਓਪੈਥੀ ਦੀ ਇੱਕ ਸਭ ਤੋਂ ਵੱਡੀ ਉਪਲਬਧੀ ਵੀ ਹੈ ਕਿ ਇੱਥੇ ਜਿੰਨੇ ਵੀ ਪੇਸ਼ੈਂਟਸ ਆਏ ਆ, ਉਹਨਾਂ ਦੇ ਬਹੁਤ ਪੋਜ਼ਿਟਿਵ ਵਿਊਜ਼ ਰਹੇ ਹੋਮਿਓਪੈਥੀ ਬਾਰੇ, ਉਹ ਤੁਹਾਨੂੰ ਪਤਾ ਹੀ ਹੈ ਸ਼ੁਰੂ ਤੋਂ ਹੀ। ਔਰ ਇਸ ਤਰ੍ਹਾਂ ਇਸ ਤਰ੍ਹਾਂ ਦੇ ਕੇਸਿਸ ਇੱਥੇ ਠੀਕ ਹੋਏ ਹੈ ਕਿ ਜਿਹੜੇ ਕਿ ਵਾਕਈ ਲਾਜਵਾਬ ਕੇਸਿਸ ਸੀਗੇ, ਜਿਨ੍ਹਾਂ ਨਾਲ ਜਿਨ੍ਹਾਂ ਨੇ ਹਰ ਜਗ੍ਹਾ ਤੇ ਪੇਸ਼ੈਂਟਸ ਨੇ ਦਵਾਈਆਂ ਲੈ ਲਈ ਸੀ, ਇਵਨ ਪੀਜੀਆਈ ਹੋਰ ਹਸਪੀਟਲਸ ਤੋਂ ਵੀ ਲਿੱਤੀਆਂ ਹੋਈਆਂ ਸੀ, ਉਹ ਲੋਕ ਵੀ ਇੱਥੇ ਠੀਕ ਹੋਏ ਹੈ। ਔਰ ਇਹ ਇੱਕ ਬਹੁਤ ਅੱਛੀ ਗੱਲ ਹੈ ਅ, ਕਿ ਲੋਕਾਂ ਵਿੱਚ ਇੱਕ ਜਾਗਰੂਕਤਾ ਪੈਦਾ ਹੋ ਰਹੀ ਹੈ ਹੋਮਿਓਪੈਥੀ ਬਾਰੇ। ਔਰ ਹੋਮਿਓਪੈਥਿਕ ਸਾਇੰਸ ਹੈ ਵੀ ਇਸ ਤਰ੍ਹਾਂ ਦੀ ਕਿ ਜੋ ਕਿ ਅ, ਬਹੁਤ ਵੱਡੀ ਤੋਂ ਵੱਡੀ ਔਰ ਹਰ ਤਰ੍ਹਾਂ ਦੀ ਅਕਿਊਟ ਤੇ ਕ੍ਰੋਨਿਕ ਜਿੰਨੀਆਂ ਵੀ ਡਿਜ਼ੀਜ਼ ਨੇ, ਉਹਦੇ ਵਾਸਤੇ ਬਹੁਤ ਹੀ ਸ਼ਲਾਘਾਯੋਗ ਇਹਦਾ ਅ, ਇਹ- ਇਹਦਾ ਉਪਚਾਰ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ, ਲੋਕ ਇਸ ਬਾਰੇ ਉ- ਜੋ ਬਹੁਤ ਉਮੜ ਕੇ ਸਾਹਮਣੇ ਆ ਰਹੇ ਹੈ ਔਰ ਕਿਉਰ ਜਿੰਨਾ ਪਰਸੈਂਟੇਜ ਹੋ ਰਹੀ ਹੈ, ਉਹ ਇਸ ਤੋਂ ਲੱਗਦਾ ਹੈ ਕਿ ਲੋਕ ਸਵੇਰੇ ਸਾਢੇ ਪੰਜ ਵਜੇ ਡਿਸਪੈਂਸਰੀ ਜਾ ਕੇ ਬੈਠ ਜਾਂਦੇ ਹੈ ਔਰ ਜਦੋਂ ਕਿ ਮੈਂ ਦਸ ਵਜੇ ਪਹੁੰਚਦਾ ਔਰ ਸ਼ਾਮ ਨੂੰ ਛੇ ਸੱਤ ਵਜੇ ਤੱਕ ਬੈਠੇ ਰਹਿੰਦੇ ਹੈ। ਔਰ ਬੜੀ ਇਹ ਚੀਜ਼ ਹੈ ਕਿ ਉਹਨਾਂ ਨੂੰ ਇੰਨਾ ਇੰਤਜ਼ਾਰ ਰਹਿੰਦਾ ਹੈ, ਉਹ ਹੋਮਿਓਪੈਥੀ ਕਰਕੇ ਹੀ ਹੈ।
ਮੇਰੇ ਕਰਕੇ ਨਹੀਂ। ਔਰ ਇਹ ਸਭ ਤੋਂ ਵੱਡੀ ਗੱਲ ਹੈ। ਔਰ ਇਸ ਤੋਂ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸਾਡੀ ਪੰਜਾਬ ਸਰਕਾਰ ਨੇ ਬਹੁਤ ਹੀ ਸ਼ਲਾਘਾ ਸ਼ਲਾਘਾਯੋਗ ਕਦਮ ਕੀਤੇ ਹੋਮਿਓਪੈਥੀ ਬਾਰੇ। ਇੱਕ ਤਾਂ ਇਹਨਾਂ ਨੇ ਸਾਡੇ ਇੱਕ ਸੌ ਪੰਦਰਾਂ ਦੇ ਕਰੀਬ ਜਿਹੜੀਆਂ ਪੋਸਟਾਂ ਹੈ, ਉਹ ਭਰਨ ਦੇ ਫਾਈਨੈਂਸ ਡਿਪਾਰਟਮੈਂਟ ਨੇ ਇਜਾਜ਼ਤ ਦੇ ਦਿੱਤੀ ਹੈ। ਇੱਕ ਬਹੁਤ ਵੱਡੀ ਚੀਜ਼ ਹੈ। ਇੱਕ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਹੋਮਿਓਪੈਥਿਕ ਦਾ ਆਪਣਾ ਗਵਰਨਮੈਂਟ ਮੈਡੀਕਲ ਕਾਲਜ ਸੰਗਰੂਰ ਵਿੱਚ ਮਸਤੂਆਣਾ ਸਾਹਿਬ ਵਿੱਚ ਖੁੱਲ ਰਿਹਾ ਹੈ, ਜਿੱਥੇ ਕਿ ਇੱਕ ਉਹਨਾਂ ਨੇ ਗਵਰਨਮੈਂਟ ਪੂਰਾ ਐਲੋਪੈਥਿਕ ਔਰ ਹੋਮਿਓਪੈਥੀ ਦਾ ਇਕੱਠਾ ਮੈਡੀਕਲ ਕਾਲਜ ਖੋਲ੍ਹਿਆ ਜਾ ਰਿਹਾ, ਜੋ ਕਿ ਉਹਦੀ ਸਾਰੀ ਸਾਰੀ ਬਿਲਡਿੰਗ ਹੁਣ ਤਿਆਰ ਹੋ ਰਹੀ ਹੈ ਔਰ ਬਹੁਤ ਛੇਤੀ ਉੱਥੇ ਰਿਕਰੂਟਮੈਂਟ ਸ਼ੁਰੂ ਹੋ ਜਾਏਗੀ। ਇਸ ਕਰਕੇ ਮੈਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀ ਇਹ ਡਿਮਾਂਡ ਨੂੰ ਪੂਰਾ ਕੀਤਾ, ਫਾਈਨੈਂਸ ਮਿਨਿਸਟਰ ਸਾਹਿਬ ਜਿਨ੍ਹਾਂ ਨੇ ਇਹ ਸਾਰੀ ਚੀਜ਼ਾਂ ਸਾਡੀ ਫਾਈਲਸ ਕੰਪਲੀਟ ਕੀਤੀਆਂ, ਸਾਡੇ ਹੈਲਥ ਸੈਕਟਰੀ ਸਾਹਿਬ, ਹੈਲਥ ਮਿਨਿਸਟਰ ਸਾਹਿਬ ਸਰਦਾਰ ਬਲਬੀਰ ਸ੍ਰੀ ਬਲਬੀਰ ਸਿੰਘ ਜੀ, ਜਿਨ੍ਹਾਂ ਨੇ ਸਾਡੀ ਹਰ ਚੀਜ਼ ਨੂੰ, ਉਹਨਾਂ ਨੇ ਐਲੋਪੈਥ ਹੁੰਦੇ ਹੋਏ ਵੀ ਹੋਮਿਓਪੈਥੀ ਦੀ ਇੰਨੀ ਜ਼ਿਆਦਾ ਸਾਡੇ ਲਈ ਹਰ ਫਾਈਲ ਉਹਨਾਂ ਨੇ ਕੀਤੀ ਔਰ ਹਰ ਜਿੱਥੇ ਵੀ ਸਾਨੂੰ ਕੋਈ ਮੁਸ਼ਕਲਾਂ ਆਈਆਂ, ਉਹ ਮੁਸ਼ਕਲਾਂ ਫਾਈਲਸ ਚੁੱਕ ਕੰਪਲੀਟ ਕਰਕੇ ਅੱਜ ਉਹਨਾਂ ਨੇ ਸਾਡੇ ਕਾਲਜ ਵਾਸਤੇ, ਸਾਡੀਆਂ ਇਹਨਾਂ ਪੋਸਟਾਂ ਵਾਸਤੇ ਬਹੁਤ ਸ਼ਲਾਘਾਯੋਗ ਕਦਮ ਕੀਤਾ। ਔਰ ਇਹਦੇ ਨਾਲ ਨਾਲ ਮੈਂ ਹੈਲਥ ਸੈਕਟਰੀ, ਸਾਡੇ ਕਮਿਸ਼ਨਰ ਆਯੂਸ਼ ਔਰ ਸਾਡੇ ਜਿਹੜੇ ਜੁਆਇੰਟ ਡਾਇਰੈਕਟਰ ਹੈਗੇ ਡਾਕਟਰ ਹਰਵਿੰਦਰ, ਡਾਕਟਰ ਰਾਜੀਵ ਜੀਂਦੀਆ, ਜਿਨ੍ਹਾਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਹੈ ਇਹ ਸਾਰੇ ਪ੍ਰੋਜੈਕਟਸ ਲਿਆਉਣ ਵਾਸਤੇ। ਔਰ ਉਹਦੇ ਨਾਲ ਡਾਕਟਰ ਅਮਰਜੀਤ ਸਿੰਘ ਮਾਨ ਸੰਗਰੂਰ ਤੋਂ ਹੈ, ਜਿਨ੍ਹਾਂ ਨੇ ਬਹੁਤ ਹੀ ਅੱਛਾ ਕੰਮ ਕੀਤਾ ਹੈ ਔਰ ਇਹ ਸਾਰੇ ਪ੍ਰੋਜੈਕਟ ਜਿਹੜੇ ਮੈਡੀਕਲ ਕਾਲਜ, ਸਾਡੇ ਡਿਸਪੈਂਸਰੀਜ਼, ਇਹਨਾਂ ਨੂੰ ਲਿਆ ਕੇ। ਔਰ ਇਸ ਨਾਲ ਅਸੀਂ ਕਹਿ ਰਹੇ ਹਾਂ ਕਿ ਸਾਡੇ ਜਿੰਨੇ ਵੀ ਹੋਮਿਓਪੈਥਿਕ ਅਸੀਂ ਡਾਕਟਰਸ ਨੇ, ਅਸੀਂ ਤੁਹਾਨੂੰ ਇਹ ਪੰਜਾਬ ਸਰਕਾਰ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਹੋਮਿਓਪੈਥੀ ਨਾਲ ਅਸੀਂ ਤੁਹਾਨੂੰ ਸਾਰਿਆਂ ਨੂੰ ਕਿਉਰ ਕਰਾਂਗੇ ਔਰ ਸਾਡੀ ਡਿਸਪੈਂਸਰੀਜ਼ ਆਲਰੇਡੀ ਬਹੁਤ ਅੱਛੀਆਂ ਚੱਲ ਰਹੀਆਂ ਔਰ ਇਹ ਚੀਜ਼ਾਂ ਦਾ ਸਭ ਤੋਂ ਵੱਡੀ ਗੱਲ ਹੈ। ਔਰ ਮੈਂ ਧੰਨਵਾਦ ਕਰਦਾ ਪ੍ਰੈਸ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਮੇਰੀ ਹਰ ਉਪਲਬਧੀ ਨੂੰ, ਹੋਮਿਓਪੈਥੀ ਦੇ ਨਾਲ ਜਿਹੜੇ ਉਪਚਾਰ ਹੋਏ ਆ, ਉਹਨਾਂ ਨੂੰ ਇਹਨਾਂ ਨੇ ਉਜਾਗਰ ਕੀਤਾ ਔਰ ਇਹ ਦਿਖਾਇਆ ਕਿ ਹੋਮਿਓਪੈਥੀ ਇੱਕ ਸਾਇੰਸ ਹੈ, ਜਿਹੜੀ ਸਾਇੰਸ ਕਿ ਅੱਜ ਬਹੁਤ ਅੱਗੇ ਆ ਰਹੀ ਹੈ। ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਵਰਲਡ ਓਵਰ ਹੋਮਿਓਪੈਥੀ ਨੰਬਰ ਦੋ ਤੇ ਆ ਚੁੱਕੀ ਹੈ ਔਰ ਈਵਨ ਸਾਰੇ ਸਿਟੀਜ਼ ਵਿੱਚ ਨੀਅਰ ਅਬਾਊਟ ਬਾਵਨ ਪਰਸੈਂਟ ਜਿਹੜੇ ਲੋਕ ਹੈ, ਉਹ ਹੋਮਿਓਪੈਥੀ ਲੈ ਰਹੇ ਹਨ ਔਰ ਹੋਮਿਓਪੈਥੀ ਉਪਚਾਰ ਹੌਲੀ ਹੌਲੀ ਲੋਕਾਂ 'ਚ ਬਹੁਤ ਜ਼ਿਆਦਾ ਹਰਮਨ ਪਿਆਰਾ ਹੁੰਦਾ ਜਾ ਰਿਹਾ। ਮੈਂ ਸਰਕਾਰ ਨੂੰ ਫਿਰ ਵੀ ਅਪੀਲ ਕਰਾਂਗਾ, ਹੋਰ ਡਿਸਪੈਂਸਰੀਆਂ ਖੋਲ੍ਹੀਆਂ ਜਾਣ ਤਾਂ ਕਿ ਜਗ੍ਹਾ ਜਗ੍ਹਾ ਤੇ ਹੋਮਿਓਪੈਥਿਕ ਕੇਂਦਰ ਖੁੱਲ੍ਹ ਸਕਣ ਔਰ ਲੋਕਾਂ ਨੂੰ ਇਹਦਾ ਫਾਇਦਾ ਮਿਲ ਸਕੇ।
ਡਾਕਟਰ ਸਾਹਿਬ, ਜਿਹੜੇ ਮੈਡੀਕਲ ਕਾਲਜ ਹੈ, ਇਹ ਹੋਰ ਵੀ ਹੈ ਪੰਜਾਬ 'ਚ ਕਿ ਇਹ ਪਹਿਲੀ ਵਾਰ ਖੁੱਲ੍ਹ?
First first homeopathic medical college ਸਰਕਾਰੀ ਖੁੱਲ ਰਿਹਾ, ਜਦਕਿ ਪ੍ਰਾਈਵੇਟ ਕਾਲਜਸ ਹੈ, ਇੱਕ ਅਬੋਹਰ ਹੈਗਾ ਔਰ homeopathic medical college Abohar, homeopathic medical college Ludhiana ਹੈਗਾ ਐਲਐਮਐਚ, ਔਰ ਉਸ ਤੋਂ ਬਾਅਦ ਹੋਮਿਓਪੈਥਿਕ ਮੈਡੀਕਲ ਕਾਲਜ ਚੰਡੀਗੜ੍ਹ ਹੈਗਾ।
ਜੀ। ਰਾਈਟ।
ਇਹ ਤਿੰਨ ਕਾਲਜ ਤਾਂ ਜਿਹੜੇ ਪ੍ਰਾਈਵੇਟਲੀ ਚੱਲ ਰਹੇ ਹਨ।
ਹੁਣ ਪਹਿਲੀ ਵਾਰ ਇਹ ਬਹੁਤ ਵੱਡੀ ਉਪਲਬਧੀ ਹੋਈ ਕਿ homeopathic government homeopathic medical college Sangrur Mastuana Sahib ਖੁੱਲ੍ਹ ਰਿਹਾ।
ਹੋਮਿਓਪੈਥੀ ਪੱਧਤੀ ਦੇ ਵਿੱਚ ਕਿਸ ਤਰ੍ਹਾਂ ਕੀ ਵੀ ਗੰਭੀਰ ਬਿਮਾਰੀਆਂ, ਜਿਸ ਤਰ੍ਹਾਂ ਕੈਂਸਰ ਹੈ ਔਰ ਇਹ ਮਤਲਬ ਹਰ ਤਰ੍ਹਾਂ ਕੀ ਮਤਲਬ ਇਲਾਜ ਹੈ ਸੰਭਵ?
ਹੋਮਿਓਪੈਥੀ ਕਿਉਰ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇਹ ਕਿਉਰ ਡਿਜ਼ੀਜ਼ ਨੂੰ ਛੱਡ ਕੇ ਇਹ ਪੇਸ਼ੈਂਟ ਨੂੰ ਕਰਦਾ ਹੈ, ਇਸ ਕਰਕੇ ਇਹ ਕਾਮਯਾਬ ਹੈ ਔਰ ਵੱਡੀ ਤੋਂ ਵੱਡੀ ਬਿਮਾਰੀਆਂ ਠੀਕ ਹੋ ਰਹੀਆਂ। ਤੁਸੀਂ ਦੇਖਿਆ ਹੋਣਾ, ਪਹਿ- ਪਹਿਲਾਂ ਵੀ ਮੈਂ ਤੁਹਾਨੂੰ ਅਹ, ਕਈ ਐਸੇ ਇਸ ਤਰ੍ਹਾਂ ਦੇ ਕੇਸਿਸ, ਕੈਂਸਰ ਕੇਸਿਸ ਤੁਹਾਨੂੰ ਦਿਖਾਏ ਸੀਗੇ ਔਰ ਇਸ ਤਰੀਕੇ ਦੇ ਹੋਰ ਬੜੇ ਕੇਸਿਸ। ਔਰ ਮੈਂਟਲ ਵਿੱਚ ਐਕਚੁਅਲੀ ਗੱਲ ਕੀ ਹੈ ਕਿ ਜਿਹੜੀ ਜਿਹੜੀ ਵੀ ਬਿਮਾਰੀ ਪੈਦਾ ਹੁੰਦੀ ਹੈ, ਉਹ ਮਨ ਤੋਂ, ਮਾਈਂਡ ਤੋਂ ਪੈਦਾ ਹੁੰਦੀ ਹੈ ਔਰ ਮਾਈਂਡ ਨੂੰ ਹੋਮਿਓਪੈਥੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡੀਲ ਕਰਦੀ ਹੈ। ਔਰ ਹਰ ਬਿਮਾਰੀ ਨੂੰ ਅਸੀਂ ਮੈਂਟਲੀ ਟਰੀਟ ਕਰਕੇ ਉਹਨੂੰ ਹੌਲੀ ਹੌਲੀ, ਜਿਵੇਂ ਫਿਜ਼ੀਕਲੀ ਤੁਸੀਂ ਦੇਖ ਰਹੇ ਹੋ, ਸਿੰਪਟਮਸ ਜਾਣੇ ਸ਼ੁਰੂ ਹੋ ਜਾਂਦੇ ਹੈ। ਔਰ ਇਹੀ ਇੱਕ ਬਹੁਤ ਵੱਡਾ ਕਿਉਰ ਹੈ। ਅਸੀਂ ਕਿਉਰ ਅਸੀਂ ਕਾਜ਼ ਵੱਲ ਜਾ ਕੇ ਫਿਰ ਕਿਉਰ ਕਰਦੇ ਹਾਂ, ਕਾਜ਼ ਕੀ ਹੈ ਔਰ ਇਹ ਸਾਰੀ ਚੀਜ਼ਾਂ ਦੇਖ ਕੇ ਅਸੀਂ ਕਿਉਰ ਕਰਦੇ ਹਾਂ। ਇਸ ਕਰਕੇ ਅਸੀਂ ਇਹ ਪੇਸ਼ੈਂਟ ਨੂੰ ਐਜ਼ ਹੋਲ ਲੈਂਦੇ ਹਾਂ। ਸਾਡੇ ਲਈ ਜਿਹੜੀ ਡਿਜ਼ੀਜ਼ ਹੈ, ਇਹ ਮੈਟਰ ਨਹੀਂ ਕਰਦੀ, ਮੈਟਰ ਕਰਦਾ ਪੇਸ਼ੈਂਟ। ਔਰ ਜਿਵੇਂ ਅਸੀਂ ਪੇਸ਼ੈਂਟ ਨੂੰ ਕੰਪਲੀਟਲੀ ਜਜਮੈਂਟ ਕਰਕੇ ਉਹਨੂੰ ਮੈਡੀਸਿਨ ਦਿੰਦੇ ਹਾਂ, ਆਲਰੇਡੀ ਉਹਦੇ ਜਿਹੜੇ ਰਿਜ਼ਲਟਸ ਹੈ ਮਾਰਵਲਸ ਹੁੰਦੇ। ਔਰ
ਡਾਕਟਰ ਸਾਹਿਬ, ਜਿਸ ਤਰ੍ਹਾਂ ਬੱਚੇ ਹੈ, ਉਹ ਇੰਗਲਿਸ਼ ਦਵਾਈ ਖਾਣ ਤੇ ਭੱਜਦੇ ਹੈ, ਪਰ ਤੁਹਾਡੀ ਹੋਮਿਓਪੈਥੀ ਨੂੰ ਦੇਖ ਕੇ ਖੁਸ਼ ਹੋ ਕੇ ਗੋਲੀਆਂ ਖਾਂਦੇ ਹੈ।
ਔਰ ਇਹੀ ਚੀਜ਼ ਦੇਖੋ, ਤੁਹਾਨੂੰ ਦੇਖੋ ਕਿ ਹੁਣ ਬੱਚ- ਹੁਣ ਮੈਂ ਤੁਹਾਨੂੰ ਸਿਰਫ ਇੱਕ ਚੀਜ਼ ਕਹਿਣਾ ਕਿ ਲੋਕ ਇਹ ਅਹ, ਜਿਹੜੇ ਹੁਣ ਵਾਇਰਲ ਡਿਜ਼ੀਜ਼ਸ ਜਾਂ ਹੋਰ ਡਿਜ਼ੀਜ਼ ਹੈ, ਸਾਡੀ ਮੈਡੀਸਿਨ ਬਹੁਤ ਜ਼ਿਆਦਾ ਕਾਮਯਾਬ ਹੈ, ਬਹੁਤ ਜ਼ਿਆਦਾ ਕਾਮਯਾਬ ਹੈ। ਔਰ ਬੱਚੇ ਹੁਣ ਇਹੀ ਚੀਜ਼ ਹੈ ਕਿ ਬੱਚਿਆਂ ਵਿੱਚ ਤਾਂ ਇਹ ਬਹੁਤ ਹੀ ਜ਼ਿਆਦਾ ਕਾਮਯਾਬ ਹੈ ਔਰ ਆਉਣ ਵਾਲੇ ਵੈਟਨਰੀ 'ਚ ਬਹੁਤ ਜ਼ਿਆਦਾ ਕਾਮਯਾਬ ਹੋ ਰਹੀ ਹੈ। ਹੁਣ ਕੁਐਸਚਨ ਹੁੰਦਾ ਹੈ ਕਿ ਅਹ, ਕਈ ਵਾਰੀ ਇਹ ਕਹਿੰਦੇ ਕਿ ਪਲੇਸੀਬੋ ਜਾਂ ਕੋਈ ਚੀਜ਼ਾਂ ਕਹਿੰਦੇ ਲੋਕ ਲੈਂਦੇ, ਲੇਕਿਨ ਚੀਜ਼ ਮੈਂ ਇਹ ਕਹਿਣੀ ਚਾਹਾਂਗਾ ਕਿ ਜਦੋਂ ਵੈਟਨਰੀ ਸਾਡੀ ਮੈਡੀਸਿਨਸ ਕੰਮ ਕਰਦੀਆਂ ਤਾਂ ਉਸ ਟਾਈਮ ਉਹ ਜਾਨਵਰਾਂ ਨੂੰ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੁੰਦਾ, ਉਹਨਾਂ ਦੇ ਜਿਹੜੇ ਫਿਜ਼ੀਕਲ ਸਿੰਪਟਮਸ ਹੁੰਦੇ ਆ ਉਹ ਜਿਹੜੇ ਠੀਕ ਹੋ ਰਹੇ ਆ, ਉਹਦੇ ਨਾਲ ਤੁਹਾਨੂੰ ਪ੍ਰੂਵ ਹੁੰਦਾ ਕਿ ਹੋਮਿਓਪੈਥੀ is a science ਜਿਹੜੀ ਕਿ ਫਿਊਚਰ ਦੀ ਸਾਇੰਸ ਹੈ। ਆਉਣ ਵਾਲੇ ਟਾਈਮ ਵਿੱਚ ਹੋਮਿਓਪੈਥੀ, ਆਯੁਰਵੈਦਾ, ਐਲੋਪੈਥੀ ਔਰ ਇਹ ਸਾਰਿਆਂ ਨੂੰ ਮਿਲ ਕੇ ਚੱਲਣਾ ਪਏਗਾ। ਤਾਂ ਸਾਨੂੰ ਇਹ ਇਹ ਸਾਨੂੰ ਹਸਪੀਟਲਸ, ਮਤਲਬ ਇਹ ਨਹੀਂ ਕਿ ਹਸਪੀਟਲ ਮਰੀਜ਼ ਵਧਣ, ਮੈਂ ਕਹਿੰਦਾ ਕਿ ਹੌਲੀ ਹੌਲੀ ਇਹ ਟਾਈਮ ਆਉਣਾ ਚਾਹੀਦਾ ਕਿ ਮਰੀਜ਼ ਘਟਣ, ਤਾਂ ਉਹੀ ਹੈਲਥ ਹੈ। ਹੈਲਥ ਕੀ ਹੈ? ਜਦੋਂ ਸਾਰੇ ਲੋਕਾਂ ਨੂੰ ਹਸਪੀਟਲਸ ਨਾ ਜਾਣਾ ਪਵੇ ਔਰ ਸਾਰੇ ਜਣੇ ਕਿਉਰ ਹੋਣ। ਇਹੀ ਹੋਮਿਓਪੈਥੀ ਦਾ ਅਸੂਲ ਹੈ ਕਿ ਪੇਸ਼ੈਂਟਸ ਨੂੰ ਠੀਕ ਕਰਨਾ, ਨਾ ਕਿ ਬਾਰ-ਬਾਰ ਇਸ ਤਰ੍ਹਾਂ ਦੀ ਦਵਾਈਆਂ ਦੀ ਲੋੜ ਪਏ।
ਠੀਕ ਹੈ ਸਰ, thank you ਜੀ, thank
ਸੇਵਾ ਨਿਭਾਈ ਹੈ ਮੈਂ ਨਿਰਮਲ ਸਿੰਘ ਕੀ ਕਹਿਣਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਸਾਡੇ ਵੱਡੇ ਵੀਰ ਅਮਿਤ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ, ਜੋ ਅਗਰਵਾਲ ਗਊਸ਼ਾਲਾ 'ਚ ਡਾਕਟਰ ਸਾਹਿਬ ਨੂੰ ਉੱਥੇ ਜਗ੍ਹਾ ਦਿੱਤੀ ਹੈ, ਡਾਕਟਰ ਸਾਹਿਬ ਦਾ ਸਹਿਯੋਗ ਕਰਦੇ ਨੇ। ਸੈਕਿੰਡ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ। ਇਹ ਧਰਮਸ਼ਾਲਾ ਤਾਂ ਦੋ ਸਾਲ ਤੋਂ ਸੇਵਾ ਕਰ ਰਹੇ ਨੇ ਗਊਸ਼ਾਲਾ 'ਚ, ਪਰ ਇਹ ਸਮਾਣੇ ਲਈ ਸੇਵਾ ਪੰਦਰਾਂ ਸਾਲ ਹੋ ਗਏ ਕਰਦਿਆਂ ਨੂੰ। ਪਹਿਲਾਂ ਸਰਕਾਰੀ ਡਿਸਪੈਂਸਰੀ ਕਰ ਰਹੇ ਸੀਗੇ, ਹੁਣ ਕੁਝ ਟਾਈਮ ਡੀਏਵੀ 'ਚ ਕਰਿਆ, ਹੁਣ ਸਾਡੇ ਅਗਰਵਾਲ ਗਊਸ਼ਾਲਾ 'ਚ ਸੇਵਾ ਕਰ ਰਹੇ ਨੇ।
ਉਹ ਲੱਗਿਆ ਪਿੰਨ ਇਹ ਲਗਾ ਲਓ ਕੋਈ ਨਹੀਂ।
ਮੈਂ ਇਹਨਾਂ ਦਾ ਨਾਲ ਸਾਡੇ ਸ਼ਿਵ ਵੀਰ ਜੀ ਦਾ ਸਪੈਸ਼ਲੀ ਧੰਨਵਾਦ ਕਰਾਂਗਾ। ਸ਼ਿਵ ਵੀਰ ਜੀ ਆਪ ਖੁਦ, ਸਾਡਾ ਭਤੀਜ ਸਿਧਾਰਥ ਉੱਥੇ ਜਦੋਂ ਡਾਕਟਰ ਸਾਹਿਬ ਆਉਂਦੇ ਨੇ, ਸਾਰਾ ਟਾਈਮ ਉੱਥੇ ਡਿਊਟੀ ਦੇ ਕੇ ਸੇਵਾ ਕਰਦਾ ਸਮਾਜ ਦੀ, ਸ਼ਹਿਰ ਦੀ, ਤੇ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਵੀ ਕਰਾਂਗਾ ਜੋ ਡਾਕਟਰ ਸਾਹਿਬ ਦੀਆਂ ਸੇਵਾਵਾਂ ਲੈ ਰਹੇ ਨੇ ਤੇ ਨਾਲੇ ਸਾਡੇ ਇਲਾਕੇ ਦੇ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਦੋ।